ਤੁਸੀਂ ਵੇਖ ਰਹੇ ਹੋ Punjabi Web TV News Bhogpur. ਮੈਂ ਤੁਹਾਡਾ ਆਪਣਾ ਪੱਤਰਕਾਰ ਬਾਬਾ ਸਰਜੀਤ ਸਿੰਘ। ਅੱਜ ਇੱਕ ਤੁਹਾਨੂੰ ਜੋ ਵਿਸ਼ੇਸ਼ ਰਿਪੋਰਟ ਦਿਖਾ ਰਿਹਾ ਹਾਂ, ਬੜੀ ਅਹਿਮ ਰਿਪੋਰਟ ਹੈ ਇਹ, ਜੋ ਦਾਣਾ ਮੰਡੀ ਭੋਗਪੁਰ ਵਿਖੇ ਇੱਕ ਬੜਾ ਵੱਡਾ ਇਕੱਠ ਹੋਇਆ ਹੈ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਹਿੱਸਾ ਲਿਆ ਤੇ ਹੋਰ ਵੀ ਪਾਰਟੀਆਂ ਦੇ ਜੋ ਲੀਡਰ ਆ, ਉਹਨਾਂ ਨੇ ਵੀ ਹਿੱਸਾ ਲਿਆ ਤੇ ਪਚਾਸੀ ਪਿੰਡ ਭੋਗਪੁਰ ਨੂੰ ਲੱਗਦੇ ਆ, ਜੋ ਇਹਨਾਂ ਦੇ ਵਸਨੀਕ ਲੋਕ, ਹੋਰ ਵੀ ਜੋ ਲਾਗਿਓਂ ਜੋ ਹਰ ਇੱਕ ਜ਼ਿਲ੍ਹੇ ਦੇ ਲੀਡਰ ਇੱਥੇ ਆਏ ਤੇ ਇਹਨਾਂ ਨੇ ਜੋ ਇਸ ਪਲਾਂਟ ਦਾ ਵਿਰੋਧ ਕੀਤਾ। ਵੈਸੇ ਤਾਂ ਕਾਫੀ ਸਮੇਂ ਤੋਂ ਵਿਰੋਧ ਕਰਦੇ ਇਸ ਪਲਾਂਟ ਦਾ, ਪਰ ਅੱਜ ਇਹ ਬੜਾ ਵ- ਵੱਡਾ ਇਕੱਠ ਸੀ ਦਾਣਾ ਮੰਡੀ 'ਚ, ਕਿਉਂਕਿ ਇੱਥੇ DC ਸਾਹਿਬ ਜਲੰਧਰ ਮਾਨਯੋਗ ਸਾਡੇ ਆ, ਉਹਨਾਂ ਨੇ ਆਉਣਾ ਸੀ। ਉਹ ਅੱਜ ਆਏ ਵੀ ਆ ਤੇ ਉਹਨਾਂ ਨੂੰ ਆਪਣਾ ਪੱਖ ਰੱਖਿਆ, ਆਪਣਾ ਪੱਖ ਦੱਸਿਆ, ਸਰਕਾਰ ਨੂੰ ਵੀ ਆਪਣਾ ਪੱਖ ਦੱਸਿਆ ਕਿ ਇਹ ਜੇ ਪਲਾਂਟ ਲੱਗ ਗਿਆ ਤੇ ਇੱਥੇ ਬਹੁਤ ਵੱਡਾ ਨੁਕਸਾਨ ਹੋਵੇਗਾ ਤੇ ਘਾਤਕ ਬਿਮਾਰੀਆਂ ਲੱਗਣਗੀਆਂ। ਤੇ ਇਸ ਪਲਾਂਟ ਦੇ ਵਿਰੋਧਤਾ ਦੇ ਵਿੱਚ ਬੜੇ ਬੁਲਾਰੇ ਜੋ ਬੋਲੇ ਸਾਰੀਆਂ ਪਾਰਟੀਆਂ ਦੇ। ਦੂਸਰੇ ਪਾਸੇ ਜੋ ਸਾਡੇ ਹਲਕਾ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ, ਜੋ ਕਾਂਗਰਸ ਦੇ ਲੀਡਰ ਵੀ ਹਨ, ਉਹਨਾਂ ਵੱਲੋਂ ਵੀ ਬੜਾ ਜ਼ਬਰਦਸਤ ਭਾਸ਼ਣ ਦਿੱਤਾ ਗਿਆ। ਇੱਥੇ ਜੋ ਮਾਨਯੋਗ DC ਸਾਹਿਬ ਜੀ ਤੇ ਹੋਰ ਅਫਸਰ ਆਏ ਸੀ, ਉਹਨਾਂ ਨੂੰ ਵੀ ਇਸ ਦੀ ਜਾਣਕਾਰੀ ਦਿੱਤੀ। ਤੇ ਆਓ ਸੁਣਦੇ ਹਾਂ ਇਸ ਸੰਬੰਧ ਵਿੱਚ ਬੁਲਾਰਿਆਂ ਤੇ DC ਸਾਹਿਬ ਜਲੰਧਰ ਤੇ ਹੋਰ ਜੋ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸੀ, ਉਹਨਾਂ ਨੇ ਇਸ ਸੰਬੰਧ ਵਿੱਚ ਕੀ ਕਿਹਾ, ਆਓ ਸੁਣਦੇ ਹਾਂ। ਧੰਨਵਾਦ ਜੀ।
ਗਣ, ਜਿੰਨੇ ਵੀ ਮੇਰੇ ਭਰਾ, ਮੇਰੇ ਬਜ਼ੁਰਗ ਵੱਖ-ਵੱਖ ਕਿਸਾਨ ਜਥੇਬੰਦੀਆਂ ਤੋਂ, ਵਪਾਰੀ ਐਸੋਸੀਏਸ਼ਨ ਤੋਂ ਇੱਥੇ ਪਹੁੰਚੇ ਹੋਏ ਨੇ, ਤੇ ਸਭ ਤੋਂ ਪਰਮ ਸਤਿਕਾਰਯੋਗ ਸਾਡੇ ਇੱਥੇ ਇਲਾਕੇ ਦੇ ਹਲਕਾ ਨਿਵਾਸੀ, ਭੋਗਪੁਰ ਨਿਵਾਸੀ, ਸਭ ਤੋਂ ਪਹਿਲਾਂ ਤੁਹਾਡੇ ਨਾਲ ਮੈਂ ਫਤਿਹ ਦੀ ਸਾਂਝ ਪਾਉਂਦਾ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੋਸਤੋ, ਮੇਰੇ ਭਰਾਓ, ਮੈਂ ਸੁਣ ਰਿਹਾ ਸੀ ਇੱਥੇ ਬੈਠ ਕੇ ਸਾਰੇ ਸਾਡੇ ਸਤਿਕਾਰਯੋਗ ਬੁਲਾਰੇ ਬੋਲ ਕੇ ਗਏ ਨੇ। ਇਸ ਤੋਂ ਪਹਿਲਾਂ ਵੀ ਲਗਭਗ ਪਿਛਲੇ ਛੇ ਮਹੀਨਿਆਂ ਤੋਂ, ਜਿਵੇਂ ਉਹਨਾਂ ਨੇ ਸਹੀ ਗੱਲ ਦੱਸੀ, ਬਿਲਕੁਲ ਸਾਡੇ ਬੁਲਾਰੇ ਬੋਲ ਕੇ ਗਏ ਸੀ ਕਿ ਸਾਡੇ ਕੋਲ ਜਦੋਂ ਤੁਸੀਂ ਸਮੱਸਿਆ ਲੈ ਕੇ ਆਏ ਸੀ ਪਹਿਲੀ ਵਾਰ, ਬਿਨਾਂ ਕਿਸੇ ਰੋਲੇ ਰੱਪੇ ਦੇ, ਬਿਨਾਂ ਕਿਸੇ ਤੁਹਾਡੇ ਕੋਈ ਲੜਾਈ ਝਗੜੇ ਦੇ, ਤੁਸੀਂ ਕਿਹਾ ਕਿ ਸਰ, ਇਹ ਫੈਕਟਰੀ ਦੇ ਵਿੱਚ ਇਹ ਸਾਨੂੰ ਲੱਗ ਰਿਹਾ ਕਿ ਕੁਝ ਗਲਤ ਹੋ ਰਿਹਾ ਹੈਗਾ, ਤੁਸੀਂ ਜਾ ਕੇ ਦੇਖ ਕੇ ਆਓ, ਤੁਸੀਂ ਕਰਾਓ, ਸਾਡੀ ਹੈਲਪ ਕਰੋ। ਅਸੀਂ ਉਹਦੇ ਨਾਲ ਦੀ ਨਾਲ ਆਰਡਰ ਕਰਤੇ, ਕੋਈ ਇਤਨਾ ਰੌਲਾ ਰੱਪਾ ਪਿਆ ਹੀ ਨਹੀਂ, ਕੁਝ ਵੀ ਨਹੀਂ ਹੋਇਆ। ਐਂਡ ਪਿਛਲੇ ਪੰਜ ਛੇ ਮਹੀਨੇ ਤੋਂ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਦੱਸਿਆ ਕਿ ਵੀ ਬਾਕੀ ਥਾਵਾਂ ਤੇ ਬਹੁਤ ਹੀ ਉੱਥੇ ਲੜਾਈ ਝਗੜਾ ਚੱਲ ਰਿਹਾ, ਸਾਡੇ ਕੋਈ ਇਸ ਤਰ੍ਹਾਂ ਦਾ ਲੜਾਈ ਝਗੜਾ ਨਹੀਂ ਚੱਲ ਰਿਹਾ।
ਮੈਂ ਇੱਥੇ ਡਿਪਟੀ ਕਮਿਸ਼ਨਰ ਜਲੰਧਰ ਬਿਲਕੁਲ ਹਾਂ, ਬਿਲਕੁਲ ਆਪਣੀ ਟੀਮ ਦੇ ਨਾਲ ਇੱਥੇ ਆਇਆ ਹਾਂ। ਸਭ ਤੋਂ ਪਹਿਲਾਂ ਤੁਹਾਡੇ ਇਲਾਕੇ ਨਿਵਾਸੀਆਂ ਦਾ ਸੇਵਕ ਹਾਂ ਮੈਂ। I am a civil servant, public servant ਹਾਂ ਮੈਂ। ਕੋਈ ਮੈਂ ਇੱਥੇ ਹੱਥ ਖੜੇ ਕਰਾਉਣ ਨਹੀਂ ਆਇਆ। ਮੈਨੂੰ ਵੀ ਇੰਟੈਲੀਜੈਂਸ ਸਾਰੀ ਜਿਹੜੀ ਆਉਂਦੀ ਹੈ, ਸਾਰਾ ਕੁਝ ਆਉਂਦਾ। ਮੈਨੂੰ ਕਿਹਾ ਗਿਆ ਕਿ ਵੀ ਹੱਥ ਖੜੇ ਕਰਾਉਣੇ। ਮੈਂ ਕਿਉਂ ਹੱਥ ਖੜੇ ਕਰਵਾਉਣੇ? ਮੈਨੂੰ ਪਤਾ ਹੈ, ਮੈਨੂੰ ਮੇਰੇ ਇਲਾਕੇ ਦੀ ਨਬਜ਼ ਦਾ ਪਤਾ ਹੈ, ਮੈਨੂੰ ਮੇਰੇ ਲੋਕਾਂ ਦੀ ਭਾਵਨਾਵਾਂ ਦਾ ਪਤਾ ਤੇ ਮੈਂ ਉਹਨਾਂ ਭਾਵਨਾਵਾਂ ਦੀ ਰਿਸਪੈਕਟ ਕਰਦਾ। ਮੈਂ ਕੋਈ ਇਹ ਨਹੀਂ ਹੈ ਕਿ ਵੀ ਮੈਨੂੰ ਕਿਸੇ ਨੇ ਕੁਝ ਕਹਿਤਾ ਤੇ ਵੀ ਮੈਂ ਉਸ ਤਰ੍ਹਾਂ ਹੱਥ ਖੜੇ ਕਰਵਾ ਕੇ ਜੀ ਮੈਂ ਪਰਾਂ ਜਾਵਾਂਗਾ। ਕਿਤੇ ਨਹੀਂ ਜਾਣਾ। ਮੈਂ ਇੱਥੇ ਜਲੰਧਰ ਦੇ ਵਿੱਚ ਹੈਗਾ, ਜਲੰਧਰ ਤੋਂ ਬਾਅਦ ਪੰਜਾਬ 'ਚ ਹੀ ਰਵਾਂਗਾ। ਮੈਂ ਪੰਜਾਬ ਦੀ ਜੰਮਪਲ ਹੈ, ਫਿਰੋਜ਼ਪੁਰ ਦਾ। ਮੈਂ ਕੱਲ ਵੀ ਇਹ ਗੱਲ ਕਹੀ ਕੀਤੀ ਸੀ। ਮੈਂ ਜਦੋਂ ਦਾ ਡਿਪਟੀ ਮਿਨਿਸਟਰ ਲੱਗਿਆ ਇੱਥੇ, ਮੈਂ ਆਪਣੇ ਘਰ ਨਹੀਂ ਗਿਆ, ਘਰ ਨਹੀਂ ਜਾ ਕੇ ਦੇਖਿਆ, ਕਿਉਂਕਿ ਇਹ ਮੈਨੂੰ ਮੇਰਾ ਘਰ ਲੱਗਦਾ, ਮੇਰਾ ਜ਼ਿਲ੍ਹਾ ਹੈਗਾ, ਮੇਰਾ ਪੰਜਾਬ ਹੈਗਾ। ਜੇ ਮੈਂ ਇੱਥੋਂ ਚਲਾ ਵੀ ਜਾਵਾਂਗਾ, ਪੰਜਾਬ 'ਚ ਹੀ ਰਵਾਂਗਾ। ਜਿੱਥੇ ਮਰਜ਼ੀ ਆ ਕੇ ਮੈਨੂੰ ਆ ਕੇ ਮਿਲ ਲੈਣਾ। ਜਿੱਥੇ ਵੀ ਮੇਰੀ ਨੌਕਰੀ ਹੋਈ, ਤੁਸੀਂ ਵੱਖ ਵੱਖ ਸ਼ਹਿਰਾਂ ਦੇ ਨਾਂ ਲੈ ਰਹੇ ਸੀ, ਮੈਂ ਨਾਂ ਨਹੀਂ ਲੈਂਦਾ, ਪਰ ਜਿੱਥੇ ਵੀ ਹੋਵਾਂਗਾ ਮੈਨੂੰ ਆ ਕੇ ਮਿਲਣਾ। ਜਦੋਂ ਤੱਕ ਇੱਥੇ ਹਾਂ ਮੈਂ ਜਲੰਧਰ 'ਚ, ਜਦੋਂ ਮਰਜ਼ੀ ਕੋਈ ਵੀ ਤੁਸੀਂ ਇੱਥੇ ਆਏ ਹੋਏ ਹੋ, ਕਦੇ ਵੀ ਆ ਕੇ ਮਿਲ ਲੈਣਾ। ਜਿਹੜੀ ਗੱਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨ ਆਇਆ ਆਪਣੀ, ਤੁਸੀਂ ਸਾਰੇ ਰਿਕਾਰਡ ਵੀ ਕਰ ਰਹੇ ਹੋ, ਆਪਣੀ ਗੱਲਾਂ ਤੇ ਮੈਂ ਕਾਇਮ ਰਹਿਣਾ, ਹਮੇਸ਼ਾ ਹੀ ਕਾਇਮ ਰਹਿਣਾ।
ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ, ਤੁਸੀਂ ਇੱਥੇ ਆਏ ਹੋ, ਮੇਰਾ ਫਰਜ਼ ਬਣਦਾ ਕਿ ਮੈਂ ਤੁਹਾਡਾ ਧੰਨਵਾਦ ਕਰਾਂ ਔਰ ਤੁਹਾਡਾ ਸਵਾਗਤ ਕਰਾਂ। ਤੁਹਾਨੂੰ ਬਹੁਤ ਬਹੁਤ ਨਿੱਘੀ ਜੀ ਆਇਆਂ ਐਸਐਸਪੀ ਸਾਹਿਬ, ਤੁਸੀਂ ਆਏ ਹੋ, ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਜਿਸ ਤਰੀਕੇ ਦੀ ਗੱਲ ਮੇਰੇ ਸਾਥੀਆਂ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ, ਮੈਂ ਬਹੁਤ ਲੰਬੀ ਵਿਸਥਾਰ 'ਚ ਨਹੀਂ ਜਾਣਾ, ਕਿਉਂਕਿ ਦੋ ਚਾਰ ਪੁਆਇੰਟਾਂ ਨਾਲ ਹੀ ਗੱਲ ਖਤਮ ਹੋ ਗਈ ਆ ਕਿ ਭੋਗਪੁਰ ਵਾਸੀਆਂ ਨੇ, ਆਦਮਪੁਰ ਵਾਸੀਆਂ ਤੇ ਇਲਾਕੇ ਵਾਸੀਆਂ ਨੇ ਪਲਾਂਟ ਨਹੀਂ ਲੱਗਣ ਦੇਣਾ। ਕਰੀ ਹੱਥ ਖੜੇ ਕਰਕੇ ਯਾਰ ਸਾਰੀ ਗੱਲ ਨੂੰ ਨਿਬੇੜ ਦਿਓ। ਦੂਸਰਾ ਇਹ ਹੈ DC ਸਾਹਿਬ, ਜਿਹੜੇ ਕੁਝ ਪੁਆਇੰਟਸ ਨੇ ਐਸਡੀਐਮ ਸਾਹਿਬ ਨੇ ਤਾਂ ਸਾਡੇ ਸੁਣੇ ਨਹੀਂ ਸੀ ਉਦਣ, ਚਲੋ ਚੰਗੀ ਗੱਲ ਹੈ। ਪੁਆਇੰਟ ਇਹ ਹੈ ਕਿ ਇਹ ਜ਼ਮੀਨ ਦੋਸਤੋ, ਭੋਗਪੁਰ ਦੀ ਜ਼ਮੀਨ ਜਿਹੜੀ ਆ, ਮੋਗੇ ਵਾਲੇ ਪਿੰਡ ਵਾਲਿਆਂ ਨੇ ਸੌ ਏਕੜ ਜ਼ਮੀਨ ਇਹ ਮਿਲ ਲਾਉਣ ਲਈ ਦਿੱਤੀ ਸੀ।
ਸੁਣਿਆ, ਐਸਡੀਐਮ ਸਾਹਿਬ ਦੇ ਕੋਲੋਂ ਵੀ ਸੁਣਿਆ, ਯਾਰ ਮਿੱਲ ਪਹਿਲਾਂ ਲੱਗੀ, ਲੋਕੀ ਬਾਅਦ ਚ ਆਏ। ਸਾਰੇ ਤੁਹਾਡੇ ਕੋਲ ਮੈਸੇਜ ਬਹੁਤ ਗਲਤ ਹੈ ਜੀ। ਮੋਗਾ ਪਿੰਡ ਪਹਿਲਾਂ ਦਾ ਵਸਦਾ ਜੀ, ਉਹ ਜ਼ਮੀਨ ਮੋਗੇ ਪਿੰਡ ਨੇ ਦਿੱਤੀ ਹੈ ਜੀ, ਤੇ ਉਹਦੀ ਡਿਸਟੈਂਸ ਦੀ ਦੂਰੀ ਘਰਾਂ ਦੀ ਰੱਖ ਕਰਕੇ ਉਦੋਂ ਹਾਲੇ ਰੈੱਡ ਜ਼ੋਨ, ਔਰੇਂਜ ਜ਼ੋਨ ਦੀ ਕੋਈ ਕੈਟਾਗਰੀ ਤਿਆਰ ਨਹੀਂ ਸੀ ਹੋਈ ਸ਼੍ਰੀਮਾਨ। ਜਦੋਂ ਦੀ ਇਹ ਮਿੱਲ ਲੱਗੀ ਆ, ਉਦੋਂ ਕੋਈ ਕੈਟਾਗਰੀ ਨਹੀਂ ਸੀ ਹੁੰਦੀ, ਨਾ ਔਰੇਂਜ ਜ਼ੋਨ, ਨਾ ਰੈੱਡ ਜ਼ੋਨ, ਨਾ green zone. Orange zone, red zone, green zone ਬਾਅਦ ਚ ਆਇਆ ਤੁਹਾਡਾ। ਇਹ ਲੋਕੀ ਸਾਡੇ ਪਹਿਲਾਂ ਦੇ ਵਸੇ ਆ। ਔਰ ਹਾਈ ਕੋਰਟ ਕਹਿੰਦਾ, ਹਾਈ ਕੋਰਟ ਦੀ ਡਾਇਰੈਕਸ਼ਨ ਹੈ ਸ਼੍ਰੀਮਾਨ ਕਿ ਜਿਹੜਾ ਘਰ ਪਹਿਲਾਂ ਵਸਿਆ, ਘਰ ਨਹੀਂ ਪੱਟਿਆ ਜਾਊਗਾ, ਫੈਕਟਰੀ ਪੱਟੀ ਜਾਊਗੀ।
ਇਹ ਇਸ ਚੀਜ਼ ਨੂੰ ਤੁਸੀਂ ਲੈ ਕੇ ਜਾਇਓ ਆਪਣੇ ਜ਼ਿਹਨ ਦੇ ਵਿੱਚ, ਵਾਪਸ ਸਾਨੂੰ ਇਹ ਨਾ ਕਹੋ ਕਿ ਅਸੀਂ ਬਾਅਦ ਚ ਵਸੇ ਆ, ਅਸੀਂ ਪਹਿਲਾਂ ਵਸੇ ਆ, ਤੁਹਾਡਾ ਪਲਾਂਟ ਬਾਅਦ ਚ ਆ। ਇਸ ਪਲਾਂਟ ਨੂੰ ਨਾ ਮੋੜੇ ਪ੍ਰਮੋਟ ਕਰੋ ਜੀ, ਇੰਨੀ ਸਾਡੀ ਬੇਨਤੀ ਆ। ਬਾਕੀ ਜੋ ਤੁਹਾਡੇ ਦਿਸ਼ਾ ਨਿਰਦੇਸ਼ ਹੈਗੇ ਆ, ਭੋਗਪੁਰ ਵਾਸੀ ਇਹੀ ਕਹਿਣਾ ਚਾਹੁੰਦੇ ਆ ਕਿ ਇਹ ਪਲਾਂਟ ਕਿਸੇ ਵੀ ਤਰੀਕੇ ਨਾਲ ਇੱਥੇ ਨਹੀਂ ਲੱਗਿਆ। ਅਸੀਂ ਤਰੱਕੀ ਦੇ ਬਰਖਲਾਫ ਨਹੀਂ, ਇਹ ਤੁਹਾਡਾ ਟੈਕਨੀਕਲੀ ਵਧੀਆ ਹੋ ਸਕਦਾ, ਲੇਕਿਨ ਇਹਦੀ ਲੋਕੇਸ਼ਨ ਗਲਤ ਆ, ਗਲਤ ਜਗ੍ਹਾ ਇਸ ਨੂੰ ਲਗਾਇਆ ਜਾ ਰਿਹਾ। ਇਸ ਨੂੰ ਚੱਕ ਕੇ ਬਾਹਰ ਜਿੱਥੇ ਨੋਬਲ ਲੈਂਡ ਆ ਉੱਥੇ ਲੈ ਜਾਓ। ਬਹੁਤ ਬਹੁਤ ਧੰਨਵਾਦ ਜੀ।
ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜਿੱਦਾਂ ਕਿ ਅੱਜ ਤੋਂ ਡੇਢ ਸਾਲ ਪਹਿਲਾਂ ਇੱਕ ਨਿਊਜ਼ ਆਈ ਸੀਗੀ ਸਾਡੇ ਅ, ਅਖਬਾਰ ਦੇ ਵਿੱਚ ਕਿ ਭੋਗਪੁਰ ਦੇ ਵਿੱਚ ਇੱਕ C N G ਪਲਾਂਟ ਲੱਗਣ ਜਾ ਰਿਹਾ, ਜਿਹਦੇ ਬਿਹਾਫ ਤੇ ਸਾਰੇ ਭੋਗਪੁਰ ਨੇ ਉਹ ਖਬਰ ਤੋਂ ਬਾਅਦ ਜੰਜ ਘਰ ਦੇ ਵਿੱਚ ਇੱਕ ਮੀਟਿੰਗ ਰੱਖੀ ਸੀਗੀ ਔਰ ਉਸ ਮੀਟਿੰਗ ਦੇ ਵਿੱਚ ਸਾਡੇ ਐਮਐਲਏ ਸਾਹਿਬ ਵੀ ਪਹੁੰਚੇ ਸੀ, ਸਾਰੇ ਪਾਰਟੀਆਂ ਦੇ, ਅਕਾਲੀ ਦਲ, ਬੀਜੇਪੀ, ਸਾਰੇ ਇਕੱਠੇ ਹੋਏ ਸੀਗੇ। ਤੇ ਉਦੋਂ ਅਸੀਂ ਸਾਰਿਆਂ ਨੇ ਮੀਟਿੰਗ ਦੇ ਵਿੱਚ ਇੱਕ ਤੈਅ ਕੀਤਾ ਸੀਗਾ ਕਿ ਇੱਥੇ ਕੋਈ ਵੀ ਪਾਰਟੀ ਜਿਹੜੀ ਆ ਉਹ ਪਾਰਟੀ ਲੈਵਲ ਤੇ ਨਹੀਂ ਕੋਈ ਵੀ ਅਹ, ਇਕੱਠਾ ਹੋਏਗਾ। ਅਸੀਂ ਇੱਕ ਸੰਯੁਕਤ ਪਰਿਵਾਰ ਬਣ ਕੇ ਭੋਗਪੁਰ ਦੇ ਵਿੱਚ ਜਿਹੜਾ C N G ਪਲਾਂਟ ਨਹੀਂ ਲੱਗਣ ਦੇਣਾ। ਉਸ ਤੋਂ ਬਾਅਦ ਟਰਨ ਬਾਏ ਟਰਨ ਕਿਸਾਨ ਜਥੇਬੰਦੀਆਂ ਸਾਡੇ ਨਾਲ ਜੁੜੀਆਂ ਔਰ ਹੋਰ ਸਾਡਾ ਸਾਰਾ ਭੋਗਪੁਰ ਸ਼ਹਿਰ ਜਿਹੜਾ ਸਾਡੇ ਨਾਲ ਜੁੜਦਾ ਗਿਆ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਭੋਗਪੁਰ ਦਾ ਇੱਕੋ ਹੀ ਨਾਰਾ ਆ ਕਿ ਭੋਗਪੁਰ ਦੇ ਵਿੱਚ ਜਿਹੜਾ ਅਸੀਂ C N G ਪਲਾਂਟ ਉਹ ਨਹੀਂ ਲੱਗਣ ਦੇਣਾ, ਕਿਉਂਕਿ ਜਿੱਥੇ ਵੀ C N G ਪਲਾਂਟ ਲੱਗਾ ਹੋਇਆ ਉੱਥੇ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਪਲਾਂਟ ਚੱਲ ਨਹੀਂ ਰਿਹਾ। ਘੁੰਗਰਾਲੀ ਰਾਜਪੂਤਾਂ ਸਾਡੀ ਜਿਹੜੀ ਟੀਮ ਬਣੀ ਸੀਗੀ, ਸਾਰਿਆਂ ਨੇ ਵਿਜ਼ਿਟ ਕੀਤਾ, ਡੇਢ ਸਾਲ ਵਿਜ਼ਿਟ ਕਰਦੇ ਰਹੇ ਆ। ਜਿੱਥੇ ਵੀ ਗਏ ਆ ਉੱਥੇ ਦੇ ਲੋਕ ਜਿਹੜੇ ਆ।
ਦਾ ਦੁਬਾਰਾ ਧੰਨਵਾਦ। ਜਿੱਦਾਂ ਸਾਡੇ ਹੁਣ ਐਡਮਿਨਿਸਟ੍ਰੇਟਿਵ ਦੇ ਸਟੇਟ ਸੈਕਟਰੀ ਸੀ ਵੀਰ ਜੀ, ਕਹਿੰਦੇ ਵੀ ਹਰ ਚੀਜ਼ ਦੀ
ਉਹ ਪਿੰਡ ਅੱਜ ਵੀ ਵਸਦੇ ਆ। ਮੈਂ ਚਾਹੁੰਦਾ।